ਛੇ ਜੂਨ ਦੇ ਵੱਡੇ ਘੱਲੂਘਾਰੇ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੇ ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸ਼ਹਿਰੀ ਤੇ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਿਗਰਾਨੀ ਕੀਤੀ ਜਾ ਰਹੀ ਹੈ। ਪੰਜਾਬ Police ਦਾ ਕਹਿਣਾ ਹੈ ਕਿ ਅਸੀਂ ਛੇ ਜੂਨ ਦੇ ਦਿਹਾੜੇ ਨੂੰ ਅਮਨ ਸ਼ਾਂਤੀ ਦੇ ਨਾਲ ਸੰਪੰਨ ਕਰਾਂਗੇ। ਇਸ ਮੌਕੇ ਤੇ ਪੰਜਾਬ Police ਵੱਲੋਂ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਏਐਸਆਈ ਸੰਦੀਪ ਸਿੰਘ ਨੇ ਦੱਸਿਆ ਕਿ ਜੋ ਪੰਜਾਬ ਦੇ ਵਿੱਚ ਭੈੜੇ ਅਨਸਰਾਂ ਵੱਲੋਂ ਵੱਧ ਰਹੀਆਂ ਵਾਰਦਾਤਾਂ ਤੇ ਕਾਬੂ ਪਾਉਣ ਦੇ ਲਈ ਅਸੀਂ ਇਹ ਨਿਰਣਾ ਲਿਆ ਕਿ ਜਲਦ ਹੀ ਇਹਨਾਂ ਉੱਤੇ ਕਾਬੂ ਪਾਇਆ ਜਾਏਗਾ। ਅਸੀਂ ਇਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਚੱਲ ਰਹੇ ਮਾਹੌਲ ਨੂੰ ਸ਼ਾਂਤੀ ਦਾ ਪ੍ਰਤੀਕ ਦਿਖਾਵਾਂਗੇ।
ਅਸੀਂ ਸੰਦੀਪ ਸਿੰਘ, ਚੌਂਕੀ ਇੰਚਾਰਜ ਦਬੁਰਜੀ।
ਛੇ ਜੂਨ ਦੇ ਵੱਡੇ ਘੱਲੂਘਾਰੇ ਨੂੰ ਲੈ ਕੇ ਅੱਜ ਇਸ ਟਾਈਮ ਰੋਡ ਦੇ ਉੱਤੇ ਮੇਨ ਜੋ ਐਂਟਰੈਂਸ ਦੱਸ ਸਕਦੇ ਕਿ ਅੰਮ੍ਰਿਤਸਰ ਦਾ ਹੈ, ਤਾਂ ਉਸ ਦੇ ਉੱਤੇ ਚੈਕਿੰਗ ਹੋ ਰਹੀ ਹੈ, ਕੀ ਕਹਿਣਾ ਹੈ?
ਇਹ ਮਾਨਯੋਗ ਐਸਐਸਪੀ ਦਿਹਾਤੀ ਅਤੇ ਮਾਨਯੋਗ ਡੀਐਸਪੀ ਅਟਾਰੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਚੈਕਿੰਗ ਕੀਤੀ ਜਾ ਰਹੀ ਆ ਤੇ ਘੱਲੂਘਾਰੀ ਘੱਲੂਘਾਰਾ ਸੰਬੰਧੀ ਵੀ ਇਹ ਚੈਕਿੰਗ ਚੱਲ ਰਹੀ ਆ। ਚੌਵੀ ਘੰਟੇ ਦਾ ਨਾਕਾ ਲੱਗਾ ਇੱਥੇ ਤੇ ਹਰ ਆਉਣ ਜਾਣ ਵਾਲੇ ਦੀ ਚੈਕਿੰਗ ਹੋ ਰਹੀ ਆ ਤੇ ਬੜੀ ਬਰੀਕੀ ਨਾਲ ਚੈਕਿੰਗ ਕਰ ਰਹੇ ਆ।
ਅ, ਕਹਿ ਸਕਦੇ ਹਾਂ ਕਿ ਇੱਕ ਭੈੜੇ ਅਨਸਰਾਂ ਦਾ ਵੀ ਪਾਇਆ ਜਾ ਰਿਹਾ ਔਰ ਸ਼ੱਕੀ ਤੌਰ ਤੇ ਬਹੁਤ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ, ਤੇ ਕੀ ਲੱਗਦਾ ਇਸ ਤਰੀਕੇ ਦੇ ਨਾਲ ਵੀ ਕਾਬੂ ਪਾ ਸਕਦੇ ਜੀ?
ਹਾਂਜੀ, ਬਿਲਕੁਲ ਜੀ, ਅਸੀਂ ਸਾਰੀ ਬਰੀਕੀ ਨਾਲ ਚੈਕਿੰਗ ਕਰ ਰਹੇ ਹਾਂ। ਬਾਈਕ ਬਾਈਕਾਂ ਦੀ ਵੀ ਚੈਕਿੰਗ ਕਰ ਰਹੇ ਹਾਂ ਤੇ ਕਾਰਸ ਦੀ ਵੀ ਚੈਕਿੰਗ ਕਰ ਰਹੇ ਹਾਂ ਰੋਕ ਕੇ ਤੇ ਬਰੀਕੀ ਨਾਲ ਚੈੱਕ ਕੀਤਾ ਜਾ ਰਿਹਾ।
ਅ, ਇੱਕ ਹੋਰ ਗੱਲ ਹੈ ਜੀ, ਜਿਹੜੇ ਇੱਕ ਲੁੱਟਾਂ ਖੋਹਾਂ ਦੀਆਂ ਬਹੁਤ ਵਾਰਦਾਤਾਂ ਜਿਹੜੀਆਂ ਇਹ ਵੱਧਦੀਆਂ ਜਾ ਰਹੀਆਂ, ਤੇ ਕੀ ਲੱਗਦਾ ਹੈ ਕਿ ਇੱਥੇ ਕਿਹੜੀ ਨਾਕਾਮੀ ਸਾਹਮਣੇ ਆ ਰਹੀ ਹੈ?
ਇਹ ਨਾਕਾ ਲਾਇਆ ਜੀ ਬੜੀ ਸਖਤੀ ਨਾਲ, ਇਹ ਸਾਰਾ ਕੁਝ ਹੁਣ ਕਵਰ ਕਰਾਂਗੇ ਜੀ, ਚੈਕਿੰਗ ਵੀ ਕਰਾਂਗੇ, ਸਾਰਾ ਕੁਝ ਇਹ ਨਾਕੇ ਦੇ ਕਰਕੇ ਹੀ ਸਾਰਾ ਕੁਝ ਕਵਰ ਹੋ ਜਾਣਾ ਸਾਰਾ।
ਅ, Police ਪ੍ਰਸ਼ਾਸਨ ਵੱਲੋਂ ਕਿੰਨਾ ਕੁ ਸ਼ਾਂਤਮਈ ਜਿਹੜਾ ਘੱਲੂਘਾਰੇ ਨੂੰ ਇਸ ਟਾਈਮ ਦੇਖ ਰਹੇ ਹੋ?
ਇਹ ਜੀ ਬੜੇ ਸੁਰੱਖਿਆ ਦੇ ਬੜੇ ਪ੍ਰਬੰਧ ਹੋਏ ਆ ਜੀ ਸ਼ਹਿਰ ਦੇ ਵਿੱਚ ਵੀ ਤੇ ਆ ਬਾਹਰ ਅਸੀਂ ਵੱਡਾ ਨਾਕਾ ਲਾਇਆ ਤੇ ਵਧੀਆ ਤਰੀਕੇ ਨਾਲ ਸਾਰਾ ਕੁਝ ਠੀਕ ਹੋ ਜਾਏਗਾ ਜੀ।
ਬਾਬਾ ਬਕਾਲਾ ਤੋਂ ਬਿਸਵਜੀਤ ਦੀ ਰਿਪੋਰਟ।